T V eighty-four ਦੇਖ ਰਹੇ ਸਮੂਹ ਦਰਸ਼ਕਾਂ ਨੂੰ ਮੈਂ ਸੁਖਵਿੰਦਰ ਸਿੰਘ ਅੱਜ ਦੇ ਇਸ ਖਾਸ ਪ੍ਰੋਗਰਾਮ ਵਿੱਚ ਜੀ ਆਇਆਂ ਨੂੰ ਕਹਿੰਦਾ। ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ The Fault Lines. ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ Canada ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਜੁੜੇ ਇੱਕ ਅਹਿਮ ਮਸਲੇ ਬਾਰੇ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ Canada ਦੀ Immigration ਪਾਲਿਸੀ ਜਿਹੜੀ ਆ, ਉਹ ਅੱਜ ਕੱਲ੍ਹ ਕਈ ਸਵਾਲਾਂ ਦੇ ਘੇਰੇ ਵਿੱਚ ਚੱਲ ਰਹੀ ਹੈ, ਖਾਸ ਤੌਰ ਤੇ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਲੈ ਕੇ। ਤੇ ਹੁਣ ਜਿਹੜਾ ਮਸਲਾ ਸਾਹਮਣੇ ਆਇਆ ਜਾਂ ਮਸਲਾ ਖੜ੍ਹਾ ਹੋਇਆ, ਉਸ ਨੇ ਹਜ਼ਾਰਾਂ ਵਿਦਿਆਰਥੀਆਂ ਦਾ ਜਿਹੜਾ ਭਵਿੱਖ ਆ, ਉਸ ਦੇ ਉੱਤੇ ਸਵਾਲੀਆ ਚਿੰਨ੍ਹ ਲਾ ਦਿੱਤੇ ਨੇ। ਇਹ ਮਸਲਾ ਜੁੜਿਆ ਆ ਕਿ ਇਹਨਾਂ ਵਿਦਿਆਰਥੀਆਂ ਦਾ ਨੇੜਲੇ ਭਵਿੱਖ ਦੇ ਵਿੱਚ ਕੀ ਸਟੇਟਸ ਹੋਵੇਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਦੇ ਵਰਕ ਪਰਮਿਟ ਜਿਹੜੇ ਆ, ਉਹ ਆਉਂਦੇ ਕੁਝ ਮਹੀਨਿਆਂ ਦੇ ਵਿੱਚ ਖਤਮ ਹੋਣ ਜਾ ਰਹੇ ਨੇ ਤੇ ਉਹਨਾਂ ਦੇ ਲਈ ਅੱਗੇ ਵਰਕ ਪਰਮਿਟ ਦੀ ਐਕਸਟੈਂਸ਼ਨ ਜਾਂ ਉਸ ਦੀ ਮਿਆਦ ਵਧਾਉਣ ਦਾ ਕੋਈ ਵੀ ਤਰੀਕਾ ਨਹੀਂ ਹੈ। ਤੇ ਇਹ ਵਿਦਿਆਰਥੀ ਅਜਿਹੀ ਸਥਿਤੀ ਵਿੱਚ ਨੇ ਕਿ ਨਾ ਉਹਨਾਂ ਦੇ ਵਰਕ ਪਰਮਿਟ ਦੀ ਐਕਸਟੈਂਸ਼ਨ ਵਧਣ ਦੇ ਲਈ ਹਜੇ ਕੋਈ ਪ੍ਰਬੰਧ ਆ ਤੇ ਨਾਲ ਹੀ ਅਜੇ ਤੱਕ ਉਹ ਨਾ ਤਾਂ PR ਹੋਏ ਆ, ਜੋ ਕਰਮ Canada ਦੀ ਪਰਮਾਨੈਂਟ ਰੈਜ਼ੀਡੈਂਸੀ ਹੁੰਦੀ ਆ, ਤੇ ਨਾ ਹੀ ਉਦੋਂ ਉਹਨਾਂ ਦਾ ਵਰਕ ਪਰਮਿਟ ਖਤਮ ਹੋਣ ਤੱਕ ਉਹਨਾਂ ਦੇ PR ਹੋਣ ਦੀਆਂ ਕੋਈ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਤਾਂ ਇਹਨਾਂ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਆ, ਉਹ ਕਾਫੀ ਜ਼ਿਆਦਾ ਆ ਤੇ ਇਹ ਮਸਲਾ ਇਸ ਸਮੇਂ ਅਸੀਂ ਕਹਿ ਸਕਦੇ ਹਾਂ ਕਿ ਸਿੱਖ ਭਾਈਚਾਰੇ ਦੀ ਗੱਲ ਕਰਨੀ ਹੋਵੇ, ਜਿਸ ਨਾਲ ਸੰਬੰਧਿਤ ਬਹੁਤ ਵਿਦਿਆਰਥੀ ਜਿਹੜੇ ਆ ਪੰਜਾਬ ਤੋਂ ਜਾਂ ਭਾਰਤ ਤੋਂ ਜਿਹੜੇ ਆ, ਉਹ Canada ਦੇ ਵਿੱਚ ਸਟੱਡੀ ਵੀਜ਼ੇ ਤੇ ਪਿਛਲੇ ਸਾਲਾਂ ਦੌਰਾਨ ਆਏ ਨੇ ਤੇ ਹੁਣ ਉਹਨਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਜਾ ਰਹੀ ਆ ਤੇ ਉਹ ਵਿਦਿਆਰਥੀ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਮੈਂਟਲ ਪ੍ਰੈਸ਼ਰ ਜਿਹੜਾ ਆ, ਉਹਨੂੰ ਫੇਸ ਕਰ ਰਹੇ ਆ। ਤੇ ਇਸ ਬਾਰੇ ਹੁਣ ਪਹਿਲ ਕਦਮੀ ਕਰਦਿਆਂ ਅੱਗੇ ਆਉਂਦਿਆਂ Canada ਦੀਆਂ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਨੇ, ਜਿਹਦੇ ਵਿੱਚ ਵਰਲਡ ਸਿੱਖ ਆਰਗੇਨਾਈਜੇਸ਼ਨ, ਅੰਟਾਰੀਓ ਗੁਰਦੁਆਰਾ ਕਮੇਟੀ, ਖਾਲਸਾ ਏਡ ਅਤੇ Canada ਦੇ ਵਿੱਚ ਵਿਦਿਆਰਥੀਆਂ ਨੂੰ ਰਿਪਰੈਜ਼ੈਂਟ ਕਰਦੀ ਇੰਟਰਨੈਸ਼ਨਲ ਸਿੱਖ ਸਟੂਡੈਂਟ ਐਸੋਸੀਏਸ਼ਨ, ਇਹਨਾਂ ਜਥੇਬੰਦੀਆਂ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਆ। ਇਸ ਬਿਆਨ ਦੇ ਵਿੱਚ ਇਹਨਾਂ ਨੇ ਮੰਗ ਕੀਤੀ ਆ ਕਿ ਜਿਹੜੀ ਸਰਕਾਰ ਆ, ਉਹ ਲੋੜੀਂਦੀਆਂ ਸੋਧਾਂ ਕਰੇ Immigration ਪਾਲਿਸੀ ਦੇ ਵਿੱਚ, ਤਾਂ ਕਿ ਜਿਹੜੇ ਇਹ ਵਿਦਿਆਰਥੀ ਨੇ, ਇਹਨਾਂ ਦੇ ਲਈ ਜਿਹੜਾ ਅਗਲਾ ਭਵਿੱਖ ਆ, ਉਸ ਦੇ ਉੱਤੇ ਜਿਹੜੇ ਕੁਐਸਚਨ ਇਹਨਾਂ ਦੇ ਉੱਤੇ ਖੜ੍ਹੇ ਹੋ ਰਹੇ ਆ, ਉਹਨਾਂ ਨੂੰ, ਇਹਨਾਂ ਦੀਆਂ ਚਿੰਤਾਵਾਂ ਨੂੰ ਦੂਰ ਕੀਤਾ ਜਾ ਸਕੇ। ਤੇ ਨਾਲ ਹੀ ਇਹਨਾਂ ਆਰਗੇਨਾਈਜੇਸ਼ਨਸ ਵੱਲੋਂ ਇਹ ਮੰਗ ਕੀਤੀ ਗਈ ਆ ਕਿ ਪਿਛਲੇ ਦਿਨੀ ਜਿਹੜਾ I think ਅਠਾਰਾਂ ਮਾਰਚ ਨੂੰ Ruby Sahota, ਜੋ ਕਿ ਬਰੈਂਪਟਨ ਨਾਰਥ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਵੱਲੋਂ ਇੱਕ ਪਟੀਸ਼ਨ ਹਾਊਸ ਆਫ ਕਾਮਨਸ ਦੇ ਵਿੱਚ ਪੇਸ਼ ਕੀਤੀ ਗਈ ਸੀ, ਜਿਸ ਪਟੀਸ਼ਨ ਦੇ ਵਿੱਚ ਇਹ ਮੰਗ ਕੀਤੀ ਗਈ ਆ ਕਿ ਜੋ ਹੁਣ ਮੌਜੂਦਾ ਢਾਂਚਾ ਆ Canada ਦੇ ਵਿੱਚ ਵਰਕ ਪਰਮਿਟਸ ਦਾ, ਜਿਸ ਦੇ ਮੁਤਾਬਕ ਜਿਹੜਾ ਵੀ ਵਿਦਿਆਰਥੀ Canada ਦੇ ਵਿੱਚ ਇੱਕ ਸਾਲ ਦੀ ਪੜ੍ਹਾਈ ਲੈ ਕੇ ਆਉਂਦਾ ਹੈ, ਉਸ ਨੂੰ ਇੱਕ ਸਾਲ ਦਾ Work Visa ਦਿੱਤਾ ਜਾਂਦਾ ਆ ਪੜ੍ਹਾਈ ਤੋਂ ਬਾਅਦ, ਤੇ ਜਿਹੜਾ ਵਿਦਿਆਰਥੀ ਤਿੰਨ ਸਾਲ ਦੀ ਪੜ੍ਹਾਈ ਲੈ ਕੇ ਆਉਂਦਾ ਆ, ਦੋ ਸਾਲ ਦੀ ਪੜ੍ਹਾਈ ਲੈ ਕੇ ਆਉਂਦਾ ਆ, ਉਸ ਨੂੰ ਤਿੰਨ ਸਾਲ ਦਾ ਜਿਹੜਾ ਆ ਉਹ Work Visa ਦਿੱਤਾ ਜਾਂਦਾ ਆ। ਤਾਂ ਰੂਬੀ ਸਹੋਤਾ ਨੇ ਇੱਕ ਪਟੀਸ਼ਨ ਜਿਹੜੀ ਆ ਉਹ ਫਾਈਲ ਕੀਤੀ ਆ, ਜਿਹਦੇ ਵਿੱਚ ਇਹ ਮੰਗ ਕੀਤੀ ਗਈ ਆ ਕਿ Immigration ਪਾਲਿਸੀ ਨੂੰ ਬਦਲਦੇ ਆ, ਜਿਹੜਾ ਇੱਕ ਸਾਲ ਦਾ Study Visa ਪਲੱਸ ਇੱਕ ਸਾਲ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸੀ, ਉਸ ਨੂੰ ਵਧਾ ਕੇ ਤਿੰਨ ਸਾਲ ਦਾ ਕੀਤਾ ਜਾਵੇ, ਤੇ ਜਿਹੜਾ ਤਿੰਨ ਸਾਲ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸੀ, ਉਸ ਨੂੰ ਵਧਾ ਕੇ ਪੰਜ ਸਾਲ ਦਾ ਕੀਤਾ ਜਾਵੇ। ਤਾਂ ਇਹ ਮੰਗ ਦੇ ਨਾਲ ਇਹ ਪਟੀਸ਼ਨ ਦਾਖਲ ਕੀਤੀ ਗਈ ਆ ਤੇ ਇਹਨਾਂ ਸਿੱਖ ਆਰਗੇਨਾਈਜੇਸ਼ਨਸ ਨੇ ਜਿਹੜੀ ਇਹ ਕਮਿਊਨਿਟੀ ਆਰਗੇਨਾਈਜੇਸ਼ਨਸ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਸਰਕਾਰ ਤੋਂ ਇਹ ਮੰਗ ਕੀਤੀ ਗਈ ਆ ਕਿ ਜਿਹੜੀ ਇਹ ਰੂਬੀ ਸਹੋਤਾ ਦੀ ਪਟੀਸ਼ਨ ਆ ਉਸ ਨੂੰ ਮੰਨਿਆ ਜਾਵੇ ਤੇ ਉਸ ਮੁਤਾਬਕ ਜਿਹੜੀ ਇਹ ਜਿਹੜੀਆਂ ਇਹ ਲੋੜੀਂਦੀਆਂ ਸੋਧਾਂ ਨੇ ਇਹ Immigration ਪਾਲਿਸੀ ਦੇ ਵਿੱਚ ਕੀਤੀਆਂ ਜਾਣ। ਤਾਂ ਜਿਹੜੀ ਇਹ ਸਾਰੀ ਸਥਿਤੀ ਬਣੀ ਹੋਈ ਆ ਇਹਨਾਂ ਵਿਦਿਆਰਥੀਆਂ ਦੇ ਭਵਿੱਖ ਨੂੰ ਲੈ ਕੇ, ਇਸ ਬਾਰੇ ਅੱਜ ਅਸੀਂ ਆਪਣੇ ਇਸ ਸ਼ੋਅ ਦੇ ਵਿੱਚ ਖਾਸ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਇੰਟਰਨੈਸ਼ਨਲ ਸਿੱਖ ਸਟੂਡੈਂਟ ਐਸੋਸੀਏਸ਼ਨ ਦੇ ਲੀਡਰ ਜਸਪ੍ਰੀਤ ਸਿੰਘ, ਜੋ ਕਿ ਬਤੌਰ ਇੱਕ ਸਟੂਡੈਂਟ Canada ਆਏ ਸੀ ਤੇ ਇੱਥੇ ਉਹਨਾਂ ਨੇ ਲੰਮਾ ਸਮਾਂ ਆਪਣੀ ਪੜ੍ਹਾਈ ਕਰਨ ਤੋਂ ਬਾਅਦ ਹੁਣ ਉਹ ਇੱਥੇ PR ਹੋ ਚੁੱਕੇ ਨੇ ਤੇ ਜਿਹੜੀਆਂ ਕਮਿਊਨਿਟੀ ਆਰਗੇਨਾਈਜੇਸ਼ਨਸ ਨੇ ਉਹਨਾਂ ਦੇ ਵਿੱਚ ਇੱਕ ਲੀਡਰਸ਼ਿਪ ਰੋਲ ਨਿਭਾ ਰਹੇ ਨੇ ਤੇ ਇੰਟਰਨੈਸ਼ਨਲ ਸਿੱਖ ਸਟੂਡੈਂਟ ਐਸੋਸੀਏਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਮੈਂ ਜਸਪ੍ਰੀਤ ਸਿੰਘ ਜੀ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ ਜੀ T V eighty-four ਤੇ। ਸਭ ਤੋਂ ਪਹਿਲਾਂ ਜਸਪ੍ਰੀਤ ਸਿੰਘ ਜੀ, ਜਿਹੜਾ ਸਵਾਲ ਆ ਉਹ ਇਹੀ ਆ ਕਿ ਇਹ ਬਿਆਨ ਜੋ ਸਾਹਮਣੇ ਆਇਆ ਤੁਹਾਡਾ ਕਿ ਵਿਦਿਆਰਥੀਆਂ ਦੇ ਲਈ ਜੋ ਮੁਸ਼ਕਲ ਖੜ੍ਹੀ ਹੋ ਰਹੀ ਆ, ਐਕਸਟੈਂਸ਼ਨਸ ਮਿਲਣ ਦੀ ਸੰਭਾਵਨਾ ਨਹੀਂ ਨਜ਼ਰ ਆ ਰਹੀ ਆ, ਬੜੀ ਇੱਕ ਮੈਂਟਲ ਸਟਰੈਸ ਦੇ ਵਿੱਚ ਵਿਦਿਆਰਥੀ ਚੱਲ ਰਹੇ ਨੇ, ਤੇ ਉਹਨਾਂ ਦੇ ਲਈ ਤੁਸੀਂ ਇਹ ਆਵਾਜ਼ ਚੁੱਕੀ ਆ ਕਿ ਸਰਕਾਰ ਲੋੜੀਂਦੀਆਂ ਸੋਧਾਂ ਕਰੇ ਜਿਹੜਾ ਇਹ ਜਿਹੜੀ Immigration ਪਾਲਿਸੀ ਆ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਹਵਾਲੇ ਦੇ ਨਾਲ ਖਾਸ ਤੌਰ ਤੇ। ਤਾਂ ਤੁਸੀਂ ਜਿਹੜਾ ਇਹ ਮਤਲਬ ਬਿਆਨ ਜਾਰੀ ਕੀਤਾ ਆ, ਇਹਦੇ ਵਿੱਚ ਤੁਸੀਂ ਕੀ ਮੰਗ ਕਰ ਰਹੇ ਹੋ? ਸਭ ਤੋਂ ਪਹਿਲਾਂ ਉਹਦੇ ਬਾਰੇ ਇੱਕ ਸੰਖੇਪ ਜਾਣਕਾਰੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਓ।
ਹਾਂਜੀ, ਜਿਹੜੀ ਆਪਾਂ ਲੈਟਰ ਦੀ ਤੁਸੀਂ ਗੱਲ ਗੱਲ ਕਰਦੇ ਹਾਂ, ਆਹ ਚਾਰ ਜਥੇਬੰਦੀਆਂ ਨੇ ਰਲ ਕੇ ਜਿਹੜੇ Immigration ਦੇ ਮਿਨਿਸਟਰ ਆ Mark Miller, ਉਹਨਾਂ ਨੂੰ ਲਿਖੀ ਆ। ਸੋ ਬੇਸਿਕ ਜਿਹੜੀ ਗੱਲ ਆ ਬੇਸਿਕਲੀ ਤਾਂ ਉਹ ਇਹੀ ਹੋਈ ਆ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜੇ ਵਰਕ ਪਰਮਿਟ ਇਸ਼ੂ ਹੋਏ ਸੀਗੇ, ਸਪੈਸੀਫਿਕਲੀ ਜਿਹੜੇ ਆਹ ਦੋ ਹਜ਼ਾਰ ਵੀਹ ਅਤੇ ਇੱਕੀ ਦੇ ਵਿੱਚ ਜਿਹਨਾਂ ਨੂੰ ਮਿਲੇ ਸੀਗੇ, ਉਹ ਇੱਕ ਵੱਡੇ ਨੰਬਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਐਕਸਪਾਇਰ ਹੋ ਰਹੇ ਆ ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ। ਅਤੇ ਅੱਗੇ ਤਾਂ ਹੁਣ ਪਿਛਲੇ ਦੋ ਸਾਲਾਂ ਵਿੱਚ ਤਾਂ ਐਕਸਟੈਂਸ਼ਨ ਮਿਲ ਗਈਆਂ ਸੀਗੀਆਂ ਅਠਾਰਾਂ ਅਠਾਰਾਂ ਮਹੀਨੇ ਦੀਆਂ ਉਹਨਾਂ ਵਿਦਿਆਰਥੀਆਂ ਨੂੰ, ਪਰ ਹੁਣ ਮਿਨਿਸਟਰ ਨੇ ਸਾਫ਼ ਇਨਕਾਰ ਕਰਤਾ ਸੀਗਾ ਕਿ ਉਹਨਾਂ ਨੂੰ ਕੋਈ ਆਹ ਐਕਸਟੈਂਸ਼ਨਾਂ ਨਹੀਂ ਮਿਲਣੀਆਂ। ਈਵਨ ਆਪਣੀ ਵੀ ਜਦੋਂ ਹੁਣ ਦੋ ਹਫ਼ਤੇ ਪਹਿਲਾਂ ਮਿਨਿਸਟਰ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਆਪਾਂ ਐਕਸਟੈਂਸ਼ਨਾਂ ਨਹੀਂ ਦੇ ਰਹੇ। ਪਰ ਕਮਿਊਨਿਟੀ ਲੈਵਲ ਦੇ ਉੱਤੇ ਆਪਾਂ ਨੂੰ ਪਤਾ ਕਿ ਉਹਦੇ ਕਿੰਨੇ ਜ਼ਿਆਦਾ ਡਰਾਸਟਿਕ ਇਫੈਕਟ ਹੋ ਸਕਦੇ ਆ, ਸਪੈਸ਼ਲੀ ਆਹ ਜੇ ਆਪਾਂ ਸੋਚੀਏ ਕਿ ਜਿੰਨਾ ਨੰਬਰ ਆ, ਕਈ ਲੋਕ ਤਾਂ ਲੱਖਾਂ ਦੇ ਵਿੱਚ ਵੀ ਕਹਿ ਰਹੇ ਆ ਕਿ ਉਹ ਵਰਕ ਪਰਮਿਟ ਹੋਲਡਰਸ ਹੈਗੇ ਆ, ਪਰ ਅਦਰਵਾਈਜ਼ ਹਜ਼ਾਰਾਂ ਦੇ ਵਿੱਚ ਨੰਬਰ ਤਾਂ ਹੈਗਾ ਹੀ ਆ ਜਿਹੜੇ ਪ੍ਰਭਾਵਿਤ ਹੋਣਗੇ ਵਿਦਿਆਰਥੀ ਇਸ ਮਾਸ ਡਿਪੋਰਟੇਸ਼ਨ ਨਾਲ ਜੇਕਰ ਹੋਈਆਂ। ਸੋ ਬੇਸਿਕਲੀ ਕਮਿਊਨਿਟੀ ਦਾ ਇਹੀ ਕੰਸਰਨ ਸੀਗਾ, ਇਸੇ ਕਰਕੇ ਫਿਰ ਚਾਰ ਜਥੇਬੰਦੀਆਂ ਨੇ ਰਲ ਕੇ W S O, Ontario Gurdwara committee, Khalsa Aid, I S S A, ਕਿ ਜਿਹੜੇ ਆਪਣਾ ਵਿਦਿਆਰਥੀ ਆ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਸਡਨ ਐਕਸਪਾਇਰੇਸ਼ਨ ਆ ਵਰਕ ਪਰਮਿਟ ਦੀ, ਉਹਨਾਂ ਨੂੰ ਵਲਨਰੇਬਲ ਬਣਾਉਂਦੀ ਆ। ਆਪਾਂ ਨੂੰ ਪਤਾ ਫਿਰ ਕਿੰਨੀ ਐਕਸਪਲੋਇਟੇਸ਼ਨ ਹੁੰਦੀ ਆ ਵਿਦਿਆਰਥੀਆਂ ਦੀ ਉਹ। ਅਤੇ ਦੂਸਰਾ ਜਿਹੜਾ ਇੱਕ ਕੈਨੇਡੀਅਨ ਇਕੋਨਮੀ ਨੂੰ ਵੀ ਬਹੁਤ ਝਟਕਾ ਲੱਗ ਸਕਦਾ ਜੇਕਰ ਇੰਨੇ ਨੰਬਰ ਦੇ ਵਿੱਚ ਇੰਨੇ ਵਿਦਿਆਰਥੀਆਂ ਨੂੰ ਡਿਪੋਰਟ ਕਰਾਂਗੇ ਜਾਂ ਉਹਨਾਂ ਨੂੰ ਵਾਪਸ ਜਾਣਾ ਪਊਗਾ। ਸੋ ਇਹੀ ਮਤਲਬ ਸਭ ਤੋਂ ਵੱਧ ਮੇਨ ਕੰਸਰਨ ਸੀਗਾ ਵਿਦਿਆਰਥੀਆਂ ਦੇ ਬਾਰੇ। ਆਪਾਂ ਵੈਸੇ ਵੀ ਅਦਰਵਾਈਜ਼ ਦੇਖਿਆ ਹੀ ਆ ਕਿ ਪਿਛਲੇ ਕੁਝ ਕੁ ਅਰਸੇ ਤੋਂ ਜਿਹੜੇ ਸੁਸਾਈਡਸ ਦੀਆਂ ਅਟੈਂਪਟਸ ਆ ਇੰਟਰਨੈਸ਼ਨਲ ਸਟੂਡੈਂਟਸ ਵਿੱਚ ਜਾਂ ਫਿਰ ਡਰੱਗ ਐਡਿਕਸ਼ਨ ਕਰਕੇ ਜਿਹੜੀਆਂ ਮੌਤਾਂ ਹੋ ਰਹੀਆਂ, ਉਹਨਾਂ ਦਾ ਨੰਬਰ ਬਹੁਤ ਹਾਈ ਆ। ਸੋ ਜੇ ਹੁਣ ਮਾਸ ਡਿਪੋਰਟੇਸ਼ਨ ਵਾਲੀ ਗੱਲ ਹੁੰਦੀ ਆ ਤਾਂ ਉਹਦੇ ਨਾਲ ਉਹ ਨੰਬਰ ਹੋਰ ਵਰਸ ਹੋਣਾ। ਇਸ ਕਰਕੇ ਇਹ ਸਾਰਿਆਂ ਨੇ ਜਿਹੜੇ ਕਮਿਊਨਿਟੀ ਦੇ ਸੁਹਿਰਦ ਲੋਕ ਸੀਗੇ, ਉਹਨਾਂ ਨੇ ਰਲ ਕੇ ਮਤਲਬ ਉੱਦਮ ਕੀਤਾ।
ਜਸਪ੍ਰੀਤ ਸਿੰਘ ਜੀ, ਤੁਸੀਂ ਜਿਵੇਂ ਇਹ ਗੱਲ ਦੱਸੀ ਆ ਕਿ ਤੁਸੀਂ ਇਹ ਮੰਗ ਕਰ ਰਹੇ ਹੋ ਕਿ ਜਿਹੜਾ ਉਹਨਾਂ ਨੂੰ ਫੈਸਿਲਿਟੇਟ ਕੀਤਾ ਜਾਵੇ ਵਿਦਿਆਰਥੀਆਂ ਨੂੰ ਕਿ ਉਹ ਪਰਮਾਨੈਂਟ ਰੈਜ਼ੀਡੈਂਸ ਰੈਜ਼ੀਡੈਂਟ ਤੱਕ ਜਿਹੜਾ ਦਾ ਤੱਕ ਦਾ ਜਿਹੜਾ ਸਫ਼ਰ ਆ ਇੱਥੋਂ ਇੱਥੇ Canada ਦੇ ਵਿੱਚ ਉਹਨਾਂ ਦਾ, ਉਹ ਪੂਰਾ ਹੋ ਸਕੇ। ਪਰ ਨਾਲ ਹੀ ਇੱਕ ਪੈਰਲਲ ਜਿਹੜਾ ਇੱਕ ਸਵਾਲ ਖੜ੍ਹਾ ਹੁੰਦਾ ਆ, ਉਹ ਇਹ ਹੋ ਰਿਹਾ ਆ ਕਿ ਜਦੋਂ ਇਹ ਜਿਹੜੇ ਵਿਦਿਆਰਥੀ ਨੇ ਉਹ Canada ਦੇ ਵਿੱਚ ਪੜ੍ਹਨ ਦੇ ਲਈ ਆਉਂਦੇ ਆ, ਤਾਂ ਜਿਹੜਾ ਲੈਟਰ ਆਫ ਪਰਪਸ ਹੁੰਦਾ ਆ, ਜਿਹਨੂੰ ਉਹ ਸਾਈਨ ਕਰਦੇ ਆ, ਉਹ ਲੈਟਰ ਆਫ ਪਰਪਸ ਦੇ ਵਿੱਚ ਇਹ ਕਲੀਅਰ ਹੁੰਦਾ ਕਿ ਉਹ ਸਿਰਫ ਸਟੱਡੀ ਕਰਨਾ ਕਰਨ ਵਾਸਤੇ Canada ਆ ਰਹੇ ਆ। ਤੇ ਇਸ ਦੇ ਨਾਲ ਲੋਕ ਕੁਛ ਲੋਕ ਇਹ ਸਵਾਲ ਖੜ੍ਹਾ ਕਰ ਰਹੇ ਆ ਕਿ ਇਹ ਗਰੰਟੀ ਨਹੀਂ ਉਹਨਾਂ ਵਿਦਿਆਰਥੀਆਂ ਨੂੰ Canada ਦਿੰਦਾ ਕਿ ਉਹਨਾਂ ਨੂੰ ਫਿਰ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਵੀ ਜਿਹੜੀ ਆ ਆਫਟਰ ਸਟੱਡੀ ਉਹ ਦਿੱਤੀ ਜਾਊਗੀ। ਤਾਂ ਤੁਸੀਂ ਜਦੋਂ ਇਹ ਗੱਲ ਕਹਿੰਦੇ ਹੋ ਕਿ ਜਿਹੜੀਆਂ ਲੋੜੀਂਦੀਆਂ ਸੋਧਾਂ ਨੇ Immigration ਪਾਲਿਸੀ ਦੇ ਵਿੱਚ ਉਹ ਕੀਤੀਆਂ ਜਾਣ, ਜਿਹਦੇ ਨਾਲ ਕਿ ਵਿਦਿਆਰਥੀਆਂ ਦੀ ਪਰਮਾਨੈਂਟ ਰੈਜ਼ੀਡੈਂਸੀ ਦਾ ਜਿਹੜਾ ਸਫ਼ਰ ਆ ਉਹ ਮੁਕੰਮਲ ਹੋ ਸਕੇ, ਤਾਂ ਤੁਸੀਂ ਕਿਹਨਾਂ ਗਰਾਊਂਡਸ ਦੇ ਉੱਤੇ ਇਹ ਮੰਗ ਕਰ ਰਹੇ ਹੋ?
ਦੇਖੋ, ਬੇਸਿਕ ਗੱਲ ਤਾਂ ਇਹੀ ਆ ਕਿ ਇੰਨਾ ਚੀਜ਼ ਜ਼ਰੂਰ ਆ ਕਿ ਜਦੋਂ ਕੋਈ ਵਿਦਿਆਰਥੀ ਆਉਂਦਾ ਆ, ਉਹ ਸਟੇਟਮੈਂਟ ਆਫ ਪਰਪਸ ਵਿੱਚ ਲਿਖਦੇ ਆ ਕਿ ਅਸੀਂ ਇੱਥੇ ਪੜ੍ਹਨ ਹੀ ਆ ਰਹੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਵਾਪਸ ਆਵਾਂਗੇ। ਪਰ ਅਦਰਵਾਈਜ਼ ਜਿਹੜੀ ਇੱਕ ਰਿਐਲਿਟੀ ਆ, ਜਿਹਦੇ ਤੋਂ ਸਭ ਜਾਣੂ ਆ ਕਿ ਤੁਸੀਂ ਮਤਲਬ ਲਾਈਫ ਟਾਈਮ ਸੇਵਿੰਗਸ ਫੈਮਿਲੀ ਦੀਆਂ ਸਪੈਂਡ ਕਰਕੇ ਕੋਈ ਮਤਲਬ ਇੱਦਾਂ ਦੇ ਇਕੱਲੇ ਇੰਸਟੀਟਿਊਸ਼ਨ ਵਿੱਚ ਪੜ੍ਹਨ ਥੋੜ੍ਹੀ ਆਉਂਦਾ। ਇਹ ਕਿਹੜਾ ਕੋਈ ਮਤਲਬ ਵਰਲਡ ਕਲਾਸ ਇੰਸਟੀਟਿਊਸ਼ਨ ਸੀ ਹੈਗੇ ਆ ਜਿਹਨਾਂ ਵਿੱਚ ਕੋਈ ਪੜ੍ਹਨ ਆਊਗਾ। ਓਬਵੀਅਸਲੀ ਸਾਰਿਆਂ ਨੂੰ ਪਤਾ ਆ, ਗੱਲ ਬਹੁਤ ਜ਼ਿਆਦਾ ਜਨਰਲਾਈਜ਼ ਆ ਇਹ ਕਿ ਵਿਦਿਆਰਥੀ ਜਿਹੜੇ ਇਹਨਾਂ ਕਾਲਜ ਦੇ ਵਿੱਚ ਆਉਂਦੇ ਆ, ਇਵੈਂਚੁਅਲੀ ਉਹ ਵਰਕ ਪਰਮਿਟ ਲੈਣਗੇ ਅਤੇ ਉਹ PR ਹੋਣਾ ਚਾਹੁੰਦੇ ਹੀ ਆ, ਹੈ ਨਾ। ਅਤੇ ਜੇ ਫਿਰ ਇੱਦਾਂ ਦੀ ਗੱਲ ਨਹੀਂ ਸੀਗੀ ਤਾਂ ਫਿਰ ਉਦੋਂ ਵੀ ਰੋਕ ਦਿੱਤਾ ਜਾਣਾ ਚਾਹੀਦਾ ਸੀ ਪਹਿਲੇ, ਜਦੋਂ ਵਿਦਿਆਰਥੀਆਂ ਨੇ ਆਉਣਾ ਹੀ ਸੀ। ਸੋ ਇੰਸਟੈਡ ਹੁਣ ਇੰਨੀਆਂ ਫੀਸਾਂ ਵਿਦਿਆਰਥੀਆਂ ਤੋਂ ਭਰਵਾ ਕੇ ਤਿੰਨ ਤਿੰਨ ਸਾਲ ਉਹਨਾਂ ਨੇ ਕੰਮ ਵੀ ਕੀਤਾ, ਜਦੋਂ ਸਪੈਸ਼ਲੀ ਲੇਬਰ ਸ਼ੋਰਟੇਜ ਸੀਗੀ। ਲੇਬਰ ਸ਼ੋਰਟੇਜ ਤਾਂ ਇੱਥੇ ਹਮੇਸ਼ਾ ਰਹਿੰਦੀ ਆ। ਸੋ ਹੁਣ ਉਹਨਾਂ ਨੂੰ ਇੱਦਾਂ ਜੇ ਕਹਿ ਦਿੱਤਾ ਜਾਵੇ ਕਿ ਤੁਸੀਂ ਹੁਣ ਵਾਪਸ ਚਲ ਜਾਓ, ਅਤੇ ਪਰ ਉਹਨਾਂ ਦੇ ਲਈ ਤਾਂ there is no go back, ਹੈ ਨਾ, ਕਿ ਲਾਈਫ ਟਾਈਮ ਸੇਵਿੰਗਸ ਉਹਨਾਂ ਨੇ ਸਪੈਂਡ ਕੀਤੀਆਂ ਫੈਮਿਲੀ ਦੀਆਂ ਅਤੇ ਕਰਜ਼ੇ ਚੱਕੇ ਹੋਏ ਆ। ਅਤੇ ਈਵਨ ਉਹਨਾਂ ਦੀ ਲੈਂਗੁਏਜ ਵੀ ਜਿਹੜੀ ਉਹਨਾਂ ਦੀ ਆ ਸੋਰੀ ਸਟੱਡੀ ਆ, ਉਹ ਵੀ back home mostly most likely relevant ਨਹੀਂ ਹੋਣੀ। ਸੋ I think ਉਹ ਮਤਲਬ ਆਰਗੂਮੈਂਟ ਦਾ ਉਹਦੀ ਦਾ ਕੋਈ ਸੈਂਸ ਨਹੀਂ ਬਣਦੀ। ਅਤੇ ਦੂਸਰੇ ਵੇ ਵੈਸੇ ਵੀ ਕਿ ਜਦੋਂ ਆਪਾਂ ਮਤਲਬ ਇੰਨੀ ਜਦੋਂ ਆਪਾਂ ਕਹਿੰਦੇ ਹਾਂ ਕਿ ਸਾਨੂੰ ਇੰਨੇ ਇਮੀਗ੍ਰੈਂਟਸ ਦੀ ਲੋੜ ਆ Canada ਦੇ ਵਿੱਚ ਆਉਣ ਵਾਲੇ ਸਾਲ ਦੇ ਵਿੱਚ, ਜਿਵੇਂ ਇੱਕ ਨੰਬਰ ਸੀਗਾ I think ਛੇ ਸੱਤ ਲੱਖ ਸਕਿੱਲ ਟਰੇਡ ਦੇ ਵਿੱਚ ਵਰਕਰਸ ਦੀ ਲੋੜ ਆ, ਪਲੰਬਿੰਗ, ਇਲੈਕਟ੍ਰੀਸ਼ੀਅਨ, ਐਚ ਵੈਕ ਵਗੈਰਾ ਦੇ ਵਿੱਚ ਅਗਲੇ ਇੱਕ ਦਹਾਕੇ ਦੇ ਵਿੱਚ, ਅਤੇ ਉਹ ਕਿੱਥੋਂ ਆਉਣੀ ਆ? ਉਹ ਬੇਸਿਕਲੀ ਤਾਂ ਇਹੀ ਆਈਡੀਆ ਹੁੰਦਾ ਕਿ ਇਹੀ ਜਿਹੜੇ ਵਰਕਰਸ ਨੇ ਇੱਥੇ ਪੜ੍ਹਨ ਆਉਂਦੇ ਨੇ, ਉਹ ਇਵੈਂਚੁਅਲੀ ਉਸ ਵਰਕ ਫੋਰਸ ਦੇ ਵਿੱਚ ਟਰਾਂਜੀਸ਼ਨ ਕਰਨਗੇ। ਅਤੇ ਦੂਸਰੇ ਪਾਸੇ ਆਈ I think ਇਹ ਇਸ ਵੇਲੇ ਮਤਲਬ ਮਸਲਾ ਜ਼ਿਆਦਾ ਪੋਲੀਟੀਕਲ will ਦਾ ਹੀ ਆ। ਅਦਰਵਾਈਜ਼ ਸਾਰਿਆਂ ਨੂੰ ਪਤਾ ਕਿ ਇੱਕ ਪਾਸੇ Canada ਨੂੰ ਬੰਦਿਆਂ ਦੀ ਲੋੜ ਹੈ, ਡਿਮਾਂਡ ਆ ਸਕਿੱਲ ਟਰੇਡ ਦੇ ਵਿੱਚ ਜਾਂ ਹੈਲਥ ਕੇਅਰ ਵਿੱਚ ਜਾਂ ਕਿਸੇ ਵੀ ਟਰੇਡ ਦੇ ਵਿੱਚ, ਅਤੇ ਦੂਸਰੇ ਪਾਸੇ ਇੰਨੀ ਲੱਖਾਂ ਬੰਦਿਆਂ ਦੀ ਸਪਲਾਈ ਹੈਗੀ ਆ। ਸੋ ਬੇਸਿਕਲੀ ਉਹਨਾਂ ਨੂੰ ਮੀਟ ਹੀ ਕਰਨਾ ਆਪਸ ਵਿੱਚ ਕਿ ਜਿਹਨਾਂ ਨੂੰ Immigration ਚਾਹੀਦੀ ਆ, ਉਹਨਾਂ ਨੂੰ Immigration ਮਿਲ ਜੂਗੀ, ਅਤੇ ਜੇ Canada ਨੂੰ ਇੱਥੇ ਵਰਕਰਸ ਚਾਹੀਦੇ ਆ, ਮਤਲਬ ਉਸ ਫੀਲਡਾਂ ਉਹਨਾਂ ਫੀਲਡਾਂ ਦੇ ਵਿੱਚ ਜਿੱਥੇ ਲੇਬਰ ਸ਼ੋਰਟੇਜ ਹੈਗੀ ਆ, ਉੱਥੇ ਕੰਮ ਕਰਨ ਲਈ ਬੰਦੇ ਚਾਹੀਦੇ ਆ, ਅਤੇ ਉਹਨਾਂ ਕੋਲ ਆਲਰੇਡੀ ਹੈਗੇ ਆ ਜਾਂ ਉਹਨਾਂ ਨੂੰ ਥੋੜ੍ਹੀ ਬਹੁਤੀ ਹੋਰ ਟ੍ਰੇਨਿੰਗ ਦੀ ਲੋੜ ਆ, ਅਤੇ ਉਹ ਜਿਹੜੀ ਉਹ ਸ਼ੋਰਟੇਜ ਆ ਉਹ ਕੰਪਲੀਟ ਕਰ ਦੇਣਗੇ। ਸੋ I think ਦੋਨਾਂ ਜਿਹੜੀ ਮਤਲਬ ਦੋਨਾਂ ਧਿਰਾਂ ਦਾ ਹੀ ਮਤਲਬ ਕੰਮ ਸੌਖਾ ਹੁੰਦਾ, ਬਲਕਿ ਜਸਟ ਇੱਕ ਪੋਲੀਟੀਕਲ will ਦੀ ਲੋੜ ਹੈ, ਇੱਕ ਕੰਮ ਕਰਨ ਦੀ ਲੋੜ ਆ। ਅਤੇ ਇੱਕ ਜਿਹੜਾ ਮੈਨੂੰ ਹੋਰ ਕਾਰਨ ਲੱਗਦਾ ਕਿ ਇਸ ਵੇਲੇ ਰੁਕਾਵਟ ਕਿਉਂ ਆ ਰਹੀ ਆ, ਪਹਿਲਾਂ ਮਿਨਿਸਟਰ ਨੇ ਆਲਰੇਡੀ ਇਹਨਾਂ ਨੇ ਅਤੇ ਇਹਨਾਂ ਤੋਂ ਪਹਿਲਾਂ ਵੀ ਐਕਸਟੈਂਸ਼ਨ ਦਿੱਤੀਆਂ ਸੀਗੀਆਂ, ਉਹਦਾ I think main ਕਾਰਨ ਹੈ ਕਿ ਇੱਕ ਜਿਹੜਾ ਜ਼ੈਨੋਫੋਬੀਆ, ਜਿਹੜੀ ਇੱਕ ਹੇਟ ਬਹੁਤ ਔਨਲਾਈਨ ਸਪਰੈਡ ਹੋਈ ਹੈ ਹੋ ਰਹੀ ਆ ਇਮੀਗ੍ਰੈਂਟਸ ਦੇ ਖਿਲਾਫ, ਸਪੈਸੀਫਿਕਲੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਸਪੈਸ਼ਲ, ਅਤੇ ਉਹਦਾ ਵੀ ਇੱਕ ਉਹਦਾ ਵੀ I think ਇੱਕ ਵੱਡਾ ਕਾਰਨ ਹੈਗਾ ਆ ਕਿ ਸ਼ਾਇਦ ਸਰਕਾਰ ਵੀ ਇਸ ਵੇਲੇ ਕੋਈ ਇੱਦਾਂ ਦੇ ਸਟੈਪ ਲੈਣ ਤੋਂ ਡਰ ਰਹੀ ਆ ਕਿ ਸ਼ਾਇਦ ਓਪੋਜੀਸ਼ਨ ਜਾਂ ਫਿਰ ਕੋਈ ਮਤਲਬ ਆਮ ਲੋਕਾਂ ਦੇ ਵਿੱਚੋਂ ਇਹ ਆਵਾਜ਼ ਚੁੱਕੂਗੀ, ਕਿਉਂਕਿ ਇਹਨਾਂ ਵਿਦਿਆਰਥੀਆਂ ਨੂੰ ਆਲਰੇਡੀ ਇੱਕ ਵਾਰ as a scapegoat use ਕੀਤਾ ਜਾ ਹੀ ਚੁੱਕਿਆ ਹਾਊਸਿੰਗ ਦੇ ਕ੍ਰਾਈਸਿਸ ਦੇ ਵਿੱਚ ਬਲੇਮ ਕਰਕੇ। ਸੋ I think ਉਹ ਵੀ ਇੱਕ ਰੋਲ ਇਹ ਸਾਰੀ ਚੀਜ਼ ਵਿੱਚ ਪਲੇਅ ਕਰ ਰਹੀ ਆ ਕਿ ਉਹ ਇੰਨੇ ਹੈਜ਼ੀਟੈਂਟ ਕਿਉਂ ਆ ਇਸ ਵੇਲੇ ਐਕਸਟੈਂਸ਼ਨ ਦੇਣ ਨੂੰ ਵਿਦਿਆਰਥੀਆਂ ਨੂੰ।
ਜਸਪ੍ਰੀਤ ਸਿੰਘ ਜੀ, ਇਸ ਦੇ ਨਾਲ ਕੁਝ ਹੋਰ ਵੀ ਵੱਡੇ ਸਵਾਲ ਖੜ੍ਹੇ ਹੋ ਰਹੇ ਆ, ਕਿਉਂਕਿ ਇਸ ਟਾਈਮ Immigration ਪਾਲਿਸੀ 'ਤੇ ਵੀ ਵੱਡੇ ਕੁਐਸਚਨ ਖੜ੍ਹੇ ਹੋ ਰਹੇ ਆ, ਕਿਉਂਕਿ Canada ਦੇ ਵਿੱਚ ਅਸੀਂ ਦੇਖਿਆ ਕਿ ਸਾਰੀ ਜਿਵੇਂ ਇੱਕ ਇਕੋਨਮੀ ਜਿਹੜੀ ਆ ਉਹ ਬੜੀ ਸਟ੍ਰੈਸ ਦੇ ਵਿੱਚ ਚੱਲ ਰਹੀ ਆ, ਜੋਬਸ ਘੱਟ ਰਹੀਆਂ ਨੇ, ਮਤਲਬ ਲੋਕ ਜਿਹੜੇ ਆ, ਖਾਸ ਤੌਰ 'ਤੇ ਵਿਦਿਆਰਥੀ ਜਿਹੜੇ ਆ, ਮਤਲਬ ਵੱਡੀ ਗਿਣਤੀ ਦੇ ਵਿੱਚ ਉਹ ਅੱਜ ਕੱਲ੍ਹ ਬੇਰੁਜ਼ਗਾਰੀ ਦਾ ਸਾਹਮਣਾ ਕਰ ਰਹੇ ਨੇ ਇੱਥੇ। ਅਤੇ ਉਸ ਦੇ ਨਾਲ ਹੀ ਹਾਊਸਿੰਗ ਕ੍ਰਾਈਸਿਸ ਜਿਹੜਾ ਆ, ਜਿੱਥੇ ਗਰੋਸਰੀਜ਼ ਦੇ ਪ੍ਰਾਈਸ ਇੰਨੇ ਵੱਧ ਗਏ ਆ, ਉਹ ਫਿਊਲ ਦੇ ਪ੍ਰਾਈਸਿਸ ਲਗਾਤਾਰ ਵੱਧ ਰਹੇ ਆ। ਉਸ ਤੋਂ ਇਲਾਵਾ ਹਾਊਸਿੰਗ ਦੀ ਗੱਲ ਕਰਨੀ ਹੋਵੇ, ਰੈਂਟ ਇੰਨੇ ਜ਼ਿਆਦਾ ਨੇ ਕਿ ਇੱਥੇ ਜਿਹੜੀ ਲਾਈਫ ਸਸਟੇਨ ਕਰਨੀ ਇੱਕ ਵੱਡਾ, ਤੁਸੀਂ ਕਹਿ ਸਕਦੇ ਹੋ ਕਿ ਸਟਰਗਲ ਬਣੀ ਹੋਈ ਆ। ਅਤੇ ਉਸ ਦੇ ਵਿੱਚ ਲੋਕ ਇਹ ਸਵਾਲ ਖੜ੍ਹੇ ਕਰ ਰਹੇ ਨੇ ਕਿ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਵਰਕ ਪਰਮਿਟ ਐਕਸਟੈਂਡ ਕੀਤੇ ਜਾਣ, ਉਹਨਾਂ ਦੇ ਵਿੱਚ ਵਾਧਾ ਕੀਤਾ ਜਾਵੇ, ਤਾਂ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਆਲਰੇਡੀ ਜੋਬਸ ਘੱਟ ਰਹੀਆਂ ਨੇ, ਜੋਬਸ ਹੈ ਨਹੀਂ, ਲੋਕ ਵਿਹਲੇ ਬੈਠੇ ਆ। ਹਾਊਸਿੰਗ ਕ੍ਰਾਈਸਿਸ ਵਾਸਤੇ ਵੀ ਕਈ ਲੋਕ ਵਿਦਿਆਰਥੀਆਂ ਨੂੰ ਜ਼ਿੰਮੇਵਾਰ ਦੱਸਦੇ ਆ। ਮਤਲਬ ਸੀਰੀਅਸ ਨੋਟ 'ਤੇ ਗੱਲ ਕਰਨੀ ਹੋਵੇ ਤਾਂ ਸਿਚੁਏਸ਼ਨ ਇਹ ਆ ਕਿ ਕਿਹਾ ਜਾ ਰਿਹਾ ਕਿ Immigration ਪਾਲਿਸੀ ਦੇ ਨਾਲ ਜਿਹੜੇ ਇਮੀਗ੍ਰੈਂਟ ਨੰਬਰਸ ਨੇ ਉਹ ਓਵਰ ਨੰਬਰ ਹੋ ਗਏ ਆ, ਜਿਹੜੀ ਕਿ ਜਿਹੜਾ ਇਨਫਰਾਸਟਰਕਚਰ ਆ ਉਸ ਦੇ ਨਾਲੋਂ, ਅਤੇ ਜਿਸ ਦੇ ਕਰਕੇ ਕਾਫੀ ਪ੍ਰੋਬਲਮਸ ਸੁਸਾਇਟੀ ਦੇ ਵਿੱਚ ਖੜ੍ਹੀਆਂ ਹੋ ਰਹੀਆਂ ਆ। ਤਾਂ ਤੁਸੀਂ ਜਦੋਂ ਇਹ ਗੱਲ ਕਹਿੰਦੇ ਹੋ ਕਿ ਇਹ ਸਾਰੀ ਸਿਚੁਏਸ਼ਨ ਦੇ ਪੈਰਲਲ ਕਿ ਨਹੀਂ, ਜਿੰਨੇ ਇਮੀਗ੍ਰੈਂਟਸ ਆਏ ਆ ਉਹਨਾਂ ਦੇ ਵਰਕ ਪਰਮਿਟ ਐਕਸਟੈਂਡ ਕੀਤੇ ਜਾਣ, ਤਾਂ ਤੁਸੀਂ ਇਮੀਗ੍ਰੈਂਟਸ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸਟੂਡੈਂਟਸ ਆਏ ਆ, ਇੰਟਰਨੈਸ਼ਨਲ ਸਟੂਡੈਂਟਸ ਆ, ਤਾਂ ਤੁਸੀਂ ਕਿਹਨਾਂ ਗਰਾਊਂਡਸ ਦੇ ਉੱਤੇ, ਕਿਸ ਲੋਜਿਕ ਦੇ ਉੱਤੇ ਤੁਸੀਂ ਇਹ ਗੱਲ ਕਰਦੇ ਹੋ ਕਿ ਜਿੱਥੇ ਇੱਕ ਪਾਸੇ ਅਸੀਂ ਦੇਖ ਰਹੇ ਹਾਂ, ਮੇਰਾ ਸਵਾਲ ਮਤਲਬ ਮੈਂ ਸਪਸ਼ਟ ਕਰ ਦਿਆਂ ਕਿ ਜੋਬਸ ਘੱਟ ਰਹੀਆਂ ਨੇ, ਹਾਊਸਿੰਗ ਕ੍ਰਾਈਸਿਸ ਸਾਹਮਣੇ ਖੜ੍ਹਾ ਆ, ਰੈਂਟ ਲਗਾਤਾਰ ਵੱਧ ਰਹੇ ਆ ਕਿਉਂਕਿ ਡਿਮਾਂਡ ਵੱਧ ਗਈ ਆ, ਸਪਲਾਈ ਘੱਟ ਆ, ਅਤੇ ਉਹਦੇ ਵਿੱਚ ਜਿਹੜੇ ਵਰਕ ਪਰਮਿਟ ਐਕਸਟੈਂਸ਼ਨਸ ਦੀ ਤੁਸੀਂ ਡਿਮਾਂਡ ਕਰ ਰਹੇ ਹੋ ਨਾਲ, ਤਾਂ ਉਹਦੇ ਵਿੱਚ ਤੁਹਾਡਾ ਲੋਜਿਕ ਕੀ ਆ, ਤੁਹਾਡਾ ਗਰਾਊਂਡ ਕੀ ਆ?
ਦੇਖੋ, ਮੇਨ ਪੁਆਇੰਟ ਤਾਂ ਇਹ ਆ ਕਿ ਜਿਹੜੇ ਵਿਦਿਆਰਥੀਆਂ ਦਾ ਇਸ ਵੇਲੇ ਪਰਮਿਟ ਐਕਸਪਾਇਰ ਹੋ ਰਿਹਾ, ਉਹ ਨੇ ਜਿਹੜੇ ਆਲਰੇਡੀ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਕੰਮ ਕਰ ਰਹੇ ਆ, ਜਿਹਨਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਆ। ਸੋ ਮਤਲਬ ਉਹ ਇੱਕ ਤਾਂ, ਅਤੇ ਦੂਸਰਾ ਜਿਹੜੀ ਉਹ ਫੀਲਡਾਂ ਨੇ ਉਹ ਐਕਚੁਅਲੀ ਉਹ ਨੇ ਜਿਹਦੇ ਵਿੱਚ ਕੋਈ ਐਵਰੇਜ ਬੋਰਨ ਕੈਨੇਡੀਅਨ ਬੋਰਨ ਨਿਆਣਾ ਉਹਨਾਂ ਉਹ ਕੰਮ ਨਹੀਂ ਕਰਦਾ। ਹੁਣ ਚਾਹੇ ਕੋਈ ਮਤਲਬ ਕੋਈ ਟਰੱਕਿੰਗ ਇੰਡਸਟਰੀ ਦੇ ਵਿੱਚ ਆ, ਚਾਹੇ ਕੋਈ ਮਤਲਬ ਕੋਈ ਫੂਡ ਇੰਡਸਟਰੀ ਵਿੱਚ ਆ, ਹੋਸਪਿਟੈਲਿਟੀ ਵਿੱਚ ਆ, ਬਿਜ਼ਨਸ ਵਿੱਚ ਆ, ਜਾਂ ਕਿੱਦਾਂ ਵੀ ਆ, ਅਤੇ ਉਹ ਉਹ ਉਹਨਾਂ ਜੋਬਾਂ ਦੇ ਵਿੱਚ ਹੀ ਨਹੀਂ ਉਹ ਜਿਹੜੀਆਂ ਅਦਰਵਾਈਜ਼ ਹੋਰ ਕੋਈ ਜੋਬ ਕਰਦਾ ਹੀ ਨਹੀਂ ਸੀ ਜਾਂ ਕੋਈ ਕਰਨੀ ਹੀ ਨਹੀਂ ਚਾਹੁੰਦਾ, ਹੈ ਨਾ। ਸੋ ਉਹਦਾ ਆਰਗੂਮੈਂਟ ਹੈ ਨਹੀਂ ਗਾ ਕਿ ਵਿਦਿਆਰਥੀ ਕਿਸੇ ਦੀਆਂ ਜੋਬਾਂ ਲੈ ਰਹੇ ਆ, ਬਲਕਿ ਤੁਸੀਂ ਦੇਖਿਓ ਕਿ ਜਿੱਦਾਂ ਹੁਣ ਜੀ ਡੀ ਏ ਦੇ ਵਿੱਚ ਜਿੱਥੇ ਜਿੱਥੇ ਇੰਟਰਨੈਸ਼ਨਲ ਸਟੂਡੈਂਟਸ ਆਏ ਆ, ਜਾਂ ਕਹਿ ਲਈਏ ਚੀਪ ਉਹ ਇੱਕ ਲੇਬਰ ਦਾ ਸੋਰਸ ਵੀ ਹੈਗੇ ਆ, ਉਹ ਉੱਥੇ ਉੱਥੇ ਨਵੀਂ ਇੰਡਸਟਰੀ ਖੁੱਲ੍ਹੀ ਆ, ਉੱਥੇ ਨਵੇਂ ਨਵੇਂ ਵੇਅਰ ਹਾਊਸਿਸ ਆਏ ਆ। ਸੋ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਉਹਨਾਂ ਨੇ ਕਿਸੇ ਦੀ ਜੋਬ ਖੋਹ ਲਈ ਆ, ਕਿ ਜੋਬਸ ਵਾਧੂ ਸੀਗੀਆਂ, ਲੇਬਰ ਦੀ ਸ਼ੋਰਟੇਜ ਸੀਗੀ ਅਤੇ ਉਹਨੂੰ ਕਵਰ ਕਰਨ ਦੇ ਲਈ ਸਟੂਡੈਂਟਸ ਆਏ ਆ, ਹੈ ਨਾ। ਸੋ ਉਹ ਮਤਲਬ ਆਰਗੂਮੈਂਟ ਉਹ ਕੰਪਲੀਟਲੀ ਫੋਲਸ ਗੱਲ ਹੈਗੀ ਆ, that's number one.
ਅਤੇ ਜਿਹੜੀ ਦੂਸਰੀ ਹੈਗੀ ਆ ਕਿ ਜਿਹੜਾ ਸਟੂਡੈਂਟ ਆਲਰੇਡੀ ਜਿਹੜੀ ਹਾਊਸਿੰਗ ਦਾ ਕ੍ਰਾਈਸਿਸ ਆ, ਹਾਊਸਿੰਗ ਦਾ ਹਜੇ ਇਹਨਾਂ ਜੀ ਟੀ ਏ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਘੱਟ ਆ, ਹਜੇ ਬੰਦੇ ਨੂੰ ਮਿਲ ਜਾਂਦੀ ਆ। ਹਾਊਸਿੰਗ ਦਾ ਕ੍ਰਾਈਸਿਸ ਹੈਗਾ ਆ ਜਿਹੜੇ ਰਿਮੋਟ ਏਰੀਆਜ਼ ਦੇ ਵਿੱਚ ਇੰਸਟੀਟਿਊਸ਼ਨਸ ਹੈਗੇ ਆ, ਉਹ ਉਹ ਇੰਸਟੀਟਿਊਸ਼ਨ ਦੀ ਜ਼ਿੰਮੇਵਾਰੀ ਵੀ ਬਣਦੀ ਆ ਉੱਥੇ ਕਿ ਜਦੋਂ ਤੁਸੀਂ ਜੇ ਤੁਹਾਨੂੰ ਪਤਾ ਕਿ ਇੰਟਰਨੈਸ਼ਨਲ ਸਟੂਡੈਂਟਸ ਮਾਸ ਨੰਬਰ ਦੇ ਵਿੱਚ ਉੱਥੇ ਆਉਣੇ ਆ, ਤਾਂ ਉਹਨਾਂ ਨੂੰ ਪਹਿਲਾਂ ਯਕੀਨੀ ਬਣਾਉਣਾ ਚਾਹੀਦਾ ਕਿ ਉਹਨਾਂ ਕੋਲ ਪ੍ਰੋਪਰ ਰੈਜ਼ੀਡੈਂਸ ਹੈਗੀ ਆ ਜਾਂ ਉੱਥੇ ਰੈਜ਼ੀਡੈਂਸ਼ੀਅਲ ਰਿਸੋਰਸਿਸ ਹੈਗੇ ਆ ਅਵੇਲੇਬਲ ਉੱਥੇ, ਤਾਂ ਕਿ ਨਿਆਣੇ ਵਿਦਿਆਰਥੀ ਉੱਥੇ ਰਹਿ ਸਕਣ। ਅਤੇ ਜੇ ਉਹ ਨਹੀਂ ਯਕੀਨੀ ਬਣਾਉਂਦੇ ਤਾਂ ਫਿਰ ਉਸ ਵੇਲੇ ਸਰਕਾਰ ਨੂੰ ਵੀ ਸਟੈਪ ਇਨ ਕਰਨ ਦੀ ਲੋੜ ਸੀਗੀ ਜਾਂ ਹੈਗੀ ਆ ਇਸ ਵੇਲੇ ਵੀ, ਜਿੱਥੇ ਜਿੱਥੇ ਵੀ ਇਸ਼ੂ ਆਉਂਦਾ ਇਹ, ਕਿ ਉਹ ਸਟੈਪ ਇਨ ਕਰਕੇ ਰੈਗੂਲੇਟ ਕਰਨ ਕਿ ਜਿਹੜੀ ਪਾਪੂਲੇਸ਼ਨ ਆ that should be proportional to ਕਿ ਉੱਥੇ ਰਿਸੋਰਸਿਸ ਕਿੰਨੇ ਉਹਨਾਂ ਕਾਉਂਟੀਜ਼ ਦੇ ਵਿੱਚ, ਸਿਟੀਜ਼ ਦੇ ਵਿੱਚ, ਟਾਊਨਸ ਦੇ ਵਿੱਚ, ਹੈ ਨਾ। ਅਤੇ ਜਿਹੜੀ ਦੁਬਾਰਾ ਮਤਲਬ ਜਿਹੜੀ ਗੱਲ ਹੈਗੀ ਆ ਜੋਬਸ ਦੇ ਇਸ਼ੂ ਦੇ ਉੱਤੇ, ਉਹ ਤਾਂ ਬੇਸਿਕਲੀ ਤਾਂ ਆਹੀ ਆ ਕਿ ਉਹ ਵਿਦਿਆਰਥੀ ਆਲਰੇਡੀ ਜੋਬ ਜੋਬਾਂ ਕਰ ਰਹੇ ਆ। ਇਹ ਕੋਈ ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ ਕਿ ਤੁਸੀਂ ਇੰਨੇ ਲੱਖ ਬੰਦੇ ਨਵੇਂ ਲੈ ਕੇ ਆਓ, ਆਪਾਂ ਉਹ ਕਹਿ ਰਹੇ ਹਾਂ ਜਿਹੜੇ ਆਲਰੇਡੀ ਜੋਬਸ ਕਰ ਰਹੇ ਆ ਅਤੇ ਮਿਨੀਮਮ ਵੇਜ ਵਾਲੀਆਂ ਜੋਬ ਕਰ ਰਹੇ ਆ, ਜਿਹੜੀਆਂ ਅਦਰਵਾਈਜ਼ ਕਿਸੇ ਹੋਰ ਨੇ ਕਰਨੀਆਂ ਹੀ ਨਹੀਂ ਸੀਗੀਆਂ, ਅਤੇ ਉਹ ਸਿਰਫ ਉਹ ਜੋਬਾਂ ਕਰ ਰਹੇ ਆ ਅਤੇ ਉੱਥੇ ਵੇਟ ਕਰ ਰਹੇ ਆ ਕਿ PR ਪਾਥਵੇ ਖੁੱਲ੍ਹਣ ਅਤੇ ਉਹਨਾਂ ਦੀ Immigration ਮਤਲਬ ਟਰਾਂਜੀਸ਼ਨ ਹੋਵੇ ਉਹਨਾਂ ਦੀ, ਅਤੇ ਨਹੀਂ ਹੋ ਰਹੀ, so that's creating a problem.
ਹਾਂਜੀ, ਤੇ ਇੱਕ ਪਾਸੇ ਜਸਪ੍ਰੀਤ ਸਿੰਘ ਜੀ, ਇਹ ਵੀ ਮੁੱਦਾ ਇਸ ਦੇ ਨਾਲ ਜੁੜਿਆ ਹੋਰ ਸਾਹਮਣੇ ਆ ਰਿਹਾ। ਜੇ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰਨੀ ਹੋਵੇ, ਪਿਛਲੇ ਦਿਨਾਂ ਦੌਰਾਨ ਕਾਫੀ ਚਰਚਾ 'ਚ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਟੂਡੈਂਟ ਨੇ, ਕਿਉਂਕਿ ਉਹ ਮਤਲਬ ਨੋ ਸਟੇਟਸ ਵਾਲੀ ਸਿਚੁਏਸ਼ਨ ਵੱਲ ਨੂੰ ਵੱਧ ਰਹੇ ਆ, ਵਰਕ ਪਰਮਿਟਸ ਉਹਨਾਂ ਦੇ ਐਕਸਪਾਇਰ ਹੋਣ ਵਾਲੇ ਆ ਤੇ PR ਦਾ ਕੋਈ ਰਾਹ ਨਹੀਂ ਦਿਖ ਰਿਹਾ, ਤੇ ਉਸ ਤੋਂ ਉਹ ਮਤਲਬ ਇਸ ਸਿਚੁਏਸ਼ਨ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੇ ਸਟੂਡੈਂਟਸ ਨੇ, ਇੰਟਰਨੈਸ਼ਨਲ ਸਟੂਡੈਂਟਸ ਨੇ, ਉਹ ਅਸਾਈਲਮ ਅਪਲਾਈ ਕਰ ਰਹੇ ਆ Canada ਦੇ ਵਿੱਚ। ਤੇ ਇਸ ਦੇ ਨਾਲ ਹੀ ਮਤਲਬ ਐਲ ਐਮ ਆਈ ਏ ਦੀ ਜਿਹੜੀ ਐਕਸਪਲੋਇਟੇਸ਼ਨ ਆ, ਉਹਦੀਆਂ ਵੀ ਵੱਡੀ ਗਿਣਤੀ 'ਚ ਖਬਰਾਂ ਸਾਹਮਣੇ ਆ ਰਹੀਆਂ, ਜਿਹੜਾ ਜਿਹੜਾ ਐਲ ਐਮ ਆਈ ਏ ਨੂੰ ਕਿਵੇਂ ਜਿਹੜੇ ਕੁਛ Immigration ਏਜੰਟਸ ਨੇ ਉਹ ਮਤਲਬ ਹਜ਼ਾਰਾਂ ਡਾਲਰ ਜਿਹੜਾ ਸਟੂਡੈਂਟਸ ਤੋਂ ਲੈ ਕੇ ਤੇ ਉਸ ਤਰੀਕੇ ਦੇ ਨਾਲ ਸਟੂਡੈਂਟਸ ਦੀ ਐਕਸਪਲੋਇਟੇਸ਼ਨ ਹੋ ਰਹੀ ਆ। ਤਾਂ ਜਿਹੜੀਆਂ ਇਹ ਪ੍ਰੋਬਲਮਸ ਸਟੂਡੈਂਟਸ ਫੇਸ ਕਰ ਰਹੇ ਆ, ਉਹਦਾ ਅਲਟੀਮੇਟਲੀ ਸੋਲਿਊਸ਼ਨ ਕੀ ਆ? ਮਤਲਬ ਤੁਸੀਂ ਉਹਦੇ ਉਹਨੂੰ ਕਿਵੇਂ ਦੇਖਦੇ ਹੋ?
ਬੇਸਿਕਲੀ ਜਿਹੜਾ ਪਟੀਸ਼ਨ ਆ, ਜਿਹੜੀ ਆਪਾਂ ਲੈਟਰ ਭੇਜੀ ਆ, basically it's a part of solution ਇਹੀ ਕਿ ਜੋ ਕੁਛ ਵੀ ਹੋਣਾ ਚਾਹੀਦਾ, ਲੰਬੇ ਵਰਕ ਪਰਮਿਟ ਹੋਣੇ ਚਾਹੀਦੇ ਆ ਤਾਂ ਕਿ ਉਹਨਾਂ ਦੀ ਸਕਿੱਲ ਟਰੇਡ ਦੇ ਵਿੱਚ ਟਰਾਂਜੀਸ਼ਨ ਹੋ ਸਕੇ, ਹੈਲਥ ਕੇਅਰ ਦੇ ਵਿੱਚ ਵਿਦਿਆਰਥੀ ਉਹਦਾ post graduate work permit holder ਦੀ ਟਰਾਂਜੀਸ਼ਨ ਹੋ ਸਕੇ, ਜਾਂ ਉਸ ਤੋਂ ਇਲਾਵਾ ਹੋਰ ਮਤਲਬ ਜਿੰਨੀਆਂ ਵੀ ਪ੍ਰੋਬਲਮਸ ਹੈਗੀਆਂ, ਮਤਲਬ ਸਟੈਪ ਬਾਏ ਸਟੈਪ ਹੀ ਆ। ਕੁਝ ਕੁ ਜੁਰਿਸਡਿਕਸ਼ਨ ਫੈਡਰਲ ਗਵਰਨਮੈਂਟ ਦੀਆਂ ਹੁੰਦੀਆਂ ਜਾਂ ਪ੍ਰੋਵਿੰਸ਼ੀਅਲ ਦੀਆਂ ਹੁੰਦੀਆਂ ਜਾਂ ਫਿਰ ਸਿਟੀ ਦੀਆਂ ਮਤਲਬ ਜ਼ਿੰਮੇਵਾਰੀ ਦੇ ਵਿੱਚ ਕੰਮ ਆਉਂਦੇ ਆ। ਸੋ ਉਹੀ ਮਤਲਬ ਸਟੈਪ ਬਾਏ ਸਟੈਪ ਹੀ ਆ ਸਾਰੇ ਸਾਰੀਆਂ ਚੀਜ਼ਾਂ ਕਰਨ ਵਾਲੀਆਂ। ਅਤੇ ਜਿਹੜਾ ਐਲ ਐਮ ਆਈ ਏ ਦਾ ਵੀ ਹੈਗਾ ਜਾਂ ਪੀ ਐਨ ਪੀ ਦੇ ਵਿੱਚ ਜਾਂ ਫਿਰ ਇਨ ਜਨਰਲ ਜਿਹੜੇ PR ਪਾਥਵੇ ਸੌਖੇ ਹੋਏ ਆ, ਸੋ ਬੇਸਿਕਲੀ ਉਹ ਤਾਂ ਇੱਕ ਤਾਂ ਕਾਰਨ ਉਹਦਾ ਇਹੀ ਆ ਕਿ ਜਿਹੜੇ ਐਪਲੀਕੈਂਟਸ ਆ ਉਹਨਾਂ ਦਾ ਨੰਬਰ ਬਹੁਤ ਅਪ ਹੋ ਗਿਆ ਸੀਗਾ ਰੀਸੈਂਟਲੀ ਪਿਛਲੇ ਕਾਫੀ ਅਰਸੇ ਦੇ ਵਿੱਚ। ਅਤੇ ਦੂਸਰੀ ਗੱਲ ਹੈਗੀ ਆ ਕਿ ਮਿਨਿਸਟਰ ਨੇ ਹੁਣ ਇਹੀ ਜਦੋਂ ਦੋ ਹਫ਼ਤੇ ਪਹਿਲਾਂ ਮਿਲੇ ਆ, ਜਾਂ ਵੈਸੇ ਵੀ ਉਹਨਾਂ ਨੇ ਪਿਛਲੇ ਮਹੀਨੇ ਉਹਨਾਂ ਦਾ ਬਿਆਨ ਆਇਆ ਸੀਗਾ ਕਿ ਉਹਨਾਂ ਨੇ ਡੋਮੈਸਟਿਕ ਡਰਾਅ ਦੇ ਉੱਤੇ ਜ਼ਿਆਦਾ ਧਿਆਨ ਦੇਣਾ, ਹੁਣ ਜਿਹੜੇ ਇਨ Canada ਆਲਰੇਡੀ ਜਿਹੜਾ ਮਤਲਬ ਪੂਲ ਹੈਗਾ ਬੰਦਿਆਂ ਦਾ, ਉਹਨਾਂ ਦੇ ਉੱਤੇ ਫੋਕਸ ਕੀਤਾ ਜਾਊਗਾ। ਸੋ ਹੋਪਫੁਲੀ ਉਹ ਜਿਹੜਾ ਪ੍ਰੈਸ਼ਰ ਆ ਉਹ ਘਟੂਗਾ। But at the same time ਆਪਣੀ ਜਿਹੜੀ ਮੰਗ ਸੀਗੀ ਕਿ ਜਿਹੜੇ ਇਸ ਵੇਲੇ ਜਿਨ੍ਹਾਂ ਦੇ ਵਰਕ ਪਰਮਿਟ ਹੁਣੇ ਹੀ ਐਕਸਪਾਇਰ ਹੋ ਰਹੇ ਆ, ਕਿ ਉਹਨਾਂ ਦਾ ਕੁਛ ਨਾ ਕੁਛ ਹੱਲ ਕੀਤਾ ਜਾਵੇ, ਹੈ ਨਾ। So that was the main concern. ਅਤੇ ਬਾਕੀ ਜਿਹੜਾ ਪੀ ਐਨ ਪੀਜ਼ ਵਗੈਰਾ ਦਾ ਆ ਜਾਂ ਹੋ ਰਿਹਾ ਫਰੋਡੂਲੈਂਟ ਐਕਟੀਵਿਟੀਜ਼ ਕਾਫੀ ਸਮੇਂ ਤੋਂ ਚੱਲਦੀਆਂ ਆ ਰਹੀਆਂ। ਸੋ ਇਸੇ ਕਰਕੇ ਅਸੀਂ ਕਹਿ ਰਹੇ ਜੇ ਵਰਕ ਪਰਮਿਟ ਲੰਬੇ ਹੋਣਗੇ ਅਤੇ ਜਾਂ ਫਿਰ ਡੋਮੈਸਟਿਕ ਡਰਾਜ਼ ਹੋਰ ਹੋਣਗੇ, ਤਾਂ ਓਬਵੀਅਸਲੀ ਫਿਰ ਜਿਹੜੀਆਂ ਐਲ ਐਮ I S ਵਿਕਦੀਆਂ ਜਾਂ ਕਿੱਦਾਂ ਦਾ ਵੀ ਉਹ ਸਕੈਮ ਸਾਰਾ ਚੱਲਦਾ, ਉਹਦੇ 'ਤੇ ਠੱਲ ਪਊਗੀ।
ਠੀਕ ਹੈ ਜੀ ਜਸਪ੍ਰੀਤ ਸਿੰਘ ਜੀ, ਅਖੀਰ ਦੇ ਵਿੱਚ ਇੱਕ ਜਾਂਦੇ ਜਾਂਦੇ ਤੁਹਾਤੋਂ ਜ਼ਰੂਰ ਤੁਹਾਡੀ ਰਾਏ ਜਾਣਨੀ ਚਾਹਾਂਗੇ ਕਿ ਕਿਉਂਕਿ ਸਾਨੂੰ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਤੱਕ ਵੀ ਇਹ ਜ਼ਰੂਰ ਜਿਹੜੀ ਗਰਾਊਂਡ ਸਿਚੁਏਸ਼ਨ ਆ ਉਹ ਕਲੀਅਰ ਹੋਵੇ ਇੱਕ ਕਮਿਊਨਿਟੀ ਲੀਡਰ ਦੇ ਰਾਹੀਂ, ਅਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹ ਜ਼ਰੂਰ ਦੱਸੋ ਕਿ ਇਸ ਟਾਈਮ ਜੋ Canada ਦੀ ਸਿਚੁਏਸ਼ਨ ਆ, ਕਿਉਂਕਿ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਤਿਆਰੀ ਕਰੀ ਬੈਠੇ ਆ ਅੱਜ ਦੇ ਅੱਜ ਦੀ ਡੇਟ 'ਚ ਵੀ Canada ਆਉਣ ਦੀ, ਤਾਂ ਉਹਨਾਂ ਵਿਦਿਆਰਥੀਆਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ ਕਿ ਇੱਥੇ ਗਰਾਊਂਡ ਸਿਚੁਏਸ਼ਨ ਨੂੰ ਦੇਖਦਿਆਂ ਤੁਹਾਡੇ ਆਪਣੇ ਪਰਸਨਲ ਐਕਸਪੀਰੀਅੰਸ ਨੂੰ, ਕਿਉਂਕਿ ਤੁਸੀਂ ਇੱਕ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਆ ਕੇ ਇੱਥੇ ਕਾਮਯਾਬ ਹੋਏ ਹੋ, ਤਾਂ ਮਤਲਬ ਤੁਸੀਂ ਕੀ ਉਹਨਾਂ ਵਿਦਿਆਰਥੀ ਨੂੰ ਸਲਾਹ ਦੇਣੀ ਚਾਹੁੰਦੇ ਹੋ ਜਿਹੜੀ ਕਿ ਆਮ ਤੌਰ 'ਤੇ ਜਿਹੜੇ ਉੱਥੇ ਟਰੈਵਲ ਏਜੰਟਸ ਨੇ ਉਹ ਇੱਥੋਂ ਦੀ ਰਿਐਲਿਟੀ ਜਾਂ ਇੱਥੋਂ ਦੀ ਜਿਹੜੀਆਂ ਗਰਾਊਂਡ ਸਿਚੁਏਸ਼ਨ ਆ, ਭਾਵੇਂ ਓਪਰਚੁਨਿਟੀਜ਼ ਦੇ ਰੂਪ 'ਚ ਹੋਵੇ ਭਾਵੇਂ ਉਹ ਚੈਲੰਜਸ ਦੇ ਰੂਪ 'ਚ ਹੋਵੇ, ਜਿਹੜੀ ਨਹੀਂ ਦੱਸਦੇ ਉੱਥੇ ਵਿਦਿਆਰਥੀਆਂ ਨੂੰ, ਤਾਂ ਜ਼ਰੂਰ ਜਾਂਦੇ ਜਾਂਦੇ ਤੁਸੀਂ ਇਸ ਬਾਰੇ ਆਪਣੀ ਰਾਏ ਜ਼ਰੂਰ ਦੱਸਿਓ।
ਦੇਖੋ, ਸਭ ਨੂੰ ਮੇਨ ਗੱਲ ਤਾਂ ਇਹ ਆ ਕਿ ਜਿਹੜਾ ਮਤਲਬ ਕੈਨੇਡੀਅਨ ਡਰੀਮ ਆ ਤੋਂ ਪੰਜ ਦਸ ਸਾਲ ਸਾਲ ਪਹਿਲਾਂ ਸੀਗਾ, ਉਹ ਤਾਂ ਹੁਣ ਬਿਲਕੁਲ ਨਹੀਂ ਰਿਹਾ, ਚੀਜ਼ਾਂ ਬਹੁਤ ਜ਼ਿਆਦਾ ਆਪੋਜ਼ਿਟ ਹੋ ਗਈਆਂ। ਅਤੇ ਦੂਸਰਾ ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ, ਪਰ ਮੋਸਟਲੀ ਆਪਣੇ ਬੰਦੇ ਸਮਝਦੇ ਨਹੀਂ ਗੇ ਗੱਲ, ਪਰ ਇੱਥੇ ਜੇ ਕਿਸੇ ਨੇ ਆਉਣਾ ਵੀ ਆ ਤਾਂ ਉਹ ਗ੍ਰੈਜੂਏਸ਼ਨ ਕਰਕੇ ਆਉਣ ਅਤੇ ਉਹਨਾਂ ਦੇ PR ਦੇ ਚਾਂਸਸ ਵੀ ਵੱਧ ਹੁੰਦੇ ਆ, ਉਹਨਾਂ ਦੇ ਇੰਪਲੋਇਮੈਂਟ ਦੇ ਚੰਗੀ ਇੰਪਲੋਇਮੈਂਟ ਦੇ ਚਾਂਸਸ ਵੀ ਵੱਧ ਹੁੰਦੇ ਆ ਕੰਪੇਅਰ ਟੂ ਜਦੋਂ ਤੁਸੀਂ ਸਿਰਫ ਪਲੱਸ ਟੂ ਕਰਕੇ ਆਉਂਦੇ ਆ, ਹਾਈ ਸਕੂਲ ਕਰਕੇ ਆਉਂਦੇ ਆ, ਹੈ ਨਾ। ਅਤੇ ਉਹ ਵੀ ਉਹਦਾ ਐਜ਼ ਅ ਕਮਿਊਨਿਟੀ ਵੀ ਬਹੁਤ ਨੁਕਸਾਨ ਹੁੰਦਾ ਇੱਥੇ। ਆਪਾਂ ਐਂਡ ਆਫ ਡੇ ਤੁਹਾਡੇ ਕੋਲ ਘਰਦਿਆਂ ਨੇ ਸਾਰੇ ਪੈਸੇ ਖਰਚ ਕੇ ਵੀ ਇੱਕ ਡਿਪਲੋਮਾ ਹੀ ਪੱਲੇ ਰਹਿ ਜਾਂਦਾ। ਸੋ ਆਹੀ ਚੀਜ਼ਾਂ ਹੈਗੀਆਂ ਕਿ ਮਤਲਬ ਗ੍ਰੈਜੂਏਸ਼ਨ ਕਰਕੇ ਆਉਣ ਅਤੇ ਕਿਸੇ ਚੰਗੀ ਫੀਲਡ ਦੇ ਵਿੱਚ ਵੀ ਕਰਕੇ ਆਉਣ ਜਿਹਦੇ ਵਿੱਚ ਤੁਹਾਡਾ ਇੰਟਰਸਟ ਹੈਗਾ ਜਾਂ ਜਿਹਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਕਮਿਊਨਿਟੀ ਨੂੰ ਬੈਟਰ ਸਰਵ ਕਰ ਸਕਦੇ ਆ ਜਾਂ ਫਾਈਨੈਂਸ਼ੀਅਲੀ ਸਟੇਬਲ ਹੋ ਸਕਦੇ ਆ। ਸੋ ਉਹ ਚੀਜ਼ਾਂ ਦਾ ਧਿਆਨ ਰੱਖ ਕੇ ਆਉਣਾ ਚਾਹੀਦਾ। ਅਤੇ ਇੱਕ ਜਿਹੜਾ ਜਿੱਦਾਂ Canada ਨੂੰ ਐਜ਼ ਆ ਮਤਲਬ ਬਾਈਪਾਸ ਸੋਲੂਸ਼ਨ ਮੰਨਿਆ ਜਾਂ ਮੰਨ ਮੰਨਦੇ ਆਪਣੇ ਬੰਦੇ ਇੱਕ ਕੰਪੀਟੀਸ਼ਨ ਦਾ, ਹੈ ਨਾ, ਉਹ ਇਹ ਬਿਲਕੁਲ ਨਹੀਂ ਹੈਗਾ ਕਿ ਜਿਹੜੀਆਂ ਪ੍ਰੋਬਲਮਾਂ 'ਚ ਤੁਸੀਂ ਜੋਬਲੈਸਨੈਸ ਦੀ ਪ੍ਰੋਬਲਮ ਪੰਜਾਬ ਫੇਸ ਕਰਦੇ ਆ, ਉਹ ਤੁਸੀਂ ਹੁਣ Canada ਜਾ ਕੇ ਵੀ ਕਰਨੀ ਕਰਨੀ ਆ। ਸੋ ਤੁਹਾਨੂੰ ਆਪਣੇ ਆਪ ਦੇ ਉੱਤੇ ਹੀ ਕੰਮ ਕਰਨਾ ਪੈਣਾ, ਆਪਣੇ ਆਪ ਨੂੰ ਅਪਸਕਿਲ ਤਾਂ ਕਰਨਾ ਹੀ ਪੈਣਾ ਦੁਨੀਆ ਦੇ ਵਿੱਚ ਕਿਤੇ ਵੀ ਕਾਮਯਾਬ ਹੋਣਾ ਤਾਂ।
ਜਸਪ੍ਰੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੀਆਂ ਡਿਟੇਲਡ ਗੱਲਾਂ ਇਸ ਇੰਪੋਰਟੈਂਟ ਇਸ਼ੂ ਬਾਰੇ ਸਾਡੇ ਨਾਲ ਸਾਂਝੀਆਂ ਕੀਤੀਆਂ ਤੇ ਤੁਸੀਂ ਲਗਾਤਾਰ ਜਿਹੜੀ ਐਡਵੋਕੇਸੀ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਇੱਥੇ ਕਰ ਰਹੇ ਹੋ, ਮਤਲਬ ਅਸੀਂ ਉਹਦੀ ਤਾਰੀਫ ਕਰਦੇ ਹਾਂ ਤੁਹਾਡੇ ਕੰਮ ਦੀ ਤੇ ਤੁਸੀਂ ਲਗਾਤਾਰ ਉਹਨਾਂ ਬੱਚਿਆਂ ਦੀ, ਉਹਨਾਂ ਸਟੂਡੈਂਟਸ ਦੀ ਆਵਾਜ਼ ਬਣ ਰਹੇ ਹੋ ਇੱਥੇ, ਤੇ ਆਸ ਕਰਦੇ ਹਾਂ ਕਿ ਤੁਹਾਡੀ ਇਹ ਜਿਹੜੀ ਮਿਹਨਤ ਆ ਇਹਨੂੰ ਬੂਰ ਪਵੇਗਾ ਤੇ ਹਜ਼ਾਰਾਂ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਇਸ ਟਾਈਮ ਇੱਕ ਅਨਸਰਟਨਟੀ ਦੀ ਸਿਚੁਏਸ਼ਨ ਫੇਸ ਕਰ ਰਹੇ ਆ, ਉਹਨਾਂ ਦੇ ਲਈ ਕੁਛ ਨਾ ਕੁਛ ਜਿਹੜੀ ਸੋਲਿਡ Immigration ਪਾਲਿਸੀ ਆ ਗਵਰਨਮੈਂਟ ਲੈ ਕੇ ਆਊਗੀ ਤੇ ਜਿਹੜੀ ਮਤਲਬ ਪਟੀਸ਼ਨ ਆ ਉਹਦੇ ਬਾਰੇ ਵੀ ਹਾਊਸ ਆਫ ਕਾਮਨਸ ਦੇ ਵਿੱਚ ਜਿਹੜਾ ਆ ਪੋਜ਼ੀਟਿਵ ਰਿਸਪੋਂਸ ਅਸੀਂ ਦੇਖਾਂਗੇ, ਆਸ ਕਰਦੇ ਹਾਂ, ਤਾਂ ਕਿ ਜਿਹੜੇ ਇਹ ਸਟੂਡੈਂਟ ਜਿਹੜੇ ਇੱਕ ਕੈਨੇਡੀਅਨ ਡ੍ਰੀਮ, ਇੱਕ ਖੁਸ਼ਹਾਲੀ ਦਾ ਸੁਪਨਾ ਲੈ ਕੇ Canada ਆਏ ਆ, ਉਹ ਇੱਥੇ ਆਪਣੀ ਖੁਸ਼ਹਾਲ ਜ਼ਿੰਦਗੀ ਬਸਰ ਕਰਨ। ਤੇ ਸਾਡੇ ਨਾਲ ਜੁੜਨ ਦੇ ਲਈ, ਸਾਡੇ ਨਾਲ ਇਹ ਸਾਰੀ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੁਬਾਰਾ ਫੇਰ ਕਿਸੇ ਹੋਰ ਮਸਲੇ ਦੇ ਉੱਤੇ ਤੁਹਾਡੇ ਤੱਕ ਰੀਚ ਆਊਟ ਕਰਾਂਗੇ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਸਨ ਜਸਪ੍ਰੀਤ ਸਿੰਘ, ਜਿਨ੍ਹਾਂ ਨੇ ਕਿ ਸਾਡੇ ਨਾਲ ਅੱਜ ਗੱਲਬਾਤ ਕੀਤੀ ਆ ਇਸ ਮਸਲੇ ਦੇ ਉੱਤੇ, ਤੇ ਆਸ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡੀ ਗੱਲਬਾਤ, ਸਾਡਾ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਊਗਾ ਤੇ ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਅਹਿਮ ਮੁੱਦੇ ਤੇ ਜੋ ਸਮਾਜ, ਸੁਸਾਇਟੀ, ਕਮਿਊਨਿਟੀ ਦੇ ਲਈ ਅਹਿਮ ਹੋਵੇ, ਉਸ ਦੇ ਉੱਤੇ ਕਿਸੇ ਮਹਿਮਾਨ ਦੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ T V eighty four ਦੇਖਦੇ ਰਹੋ, T V eighty four ਨਾਲ ਜੁੜੇ ਰਹੋ, T V eighty four ਨੂੰ ਸਪੋਰਟ ਕਰਦੇ ਰਹੋ। ਸਾਡਾ ਪ੍ਰੋਗਰਾਮ ਦੇਖਣ ਲਈ ਧੰਨਵਾਦ। ਅਗਲੇ ਪ੍ਰੋਗਰਾਮ ਤੇ ਮਿਲਦੇ ਹਾਂ, ਉਦੋਂ ਤੱਕ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।